ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਅੱਜ ਦਿਨ ਹੈਗਾ ਜੀ ਮੰਗਲਵਾਰ ਦਾ, ਸ਼ਾਮ ਦੇ ਵੱਜ ਗਏ ਨੇ ਸੱਤ ਤੇ ਆਪਾਂ ਨੇ ਸਬਜ਼ੀ ਬਣਾ ਲਈ, ਮੱਝਾਂ ਦਾ ਕੰਮ ਨਿਬੇੜਤਾ। ਤੇ ਮੈਂ ਨਾ ਅੱਜ ਸਿਲੰਡਰ ਵਾਲਿਆਂ ਨੇ ਆਉਣਾ ਸੀ ਸਵੇਰੇ, ਤਾਂ ਮੈਂ ਦਸ ਵਜੇ ਪੈ ਗਈ। ਮੈਂ ਦੁਪਹਿਰੇ ਦੁਪਹਿਰੇ ਕੱਪੜੇ ਧੋਤੇ ਦੋ ਵਜੇ, ਮੈਂ ਸੌਂ ਕੇ ਉੱਠ ਖੜੀ ਜਲਦੀ ਜਲਦੀ, ਦੋ ਤਾਰਾਂ ਭਰਤੀਆਂ। ਕੱਲ੍ਹ ਅਸੀਂ ਬਾਗੇ ਜੀ ਪਟਿਆਲੇ ਐਮ ਆਰ ਆਈ ਕਰਾਉਣ, ਮੈਨੂੰ ਉੱਥੇ ਥੋੜ੍ਹਾ ਟਾਈਮ ਨਹੀਂ ਲੱਗਿਆ ਕੱਪੜਿਆਂ ਦਾ। ਇੱਧਰ ਆਪਾਂ ਨੇ ਮੱਝਾਂ ਨੂੰ ਲਾਤੀ ਮੱਛਰਦਾਨੀ, ਬਹੁਤ ਖਾਦ ਹੋਈ ਪਈ ਤੀ, ਬੁਰਾ ਹਾਲ ਤੀ। ਮੈਸਾਂ ਸਾਰੀ ਰਾਤ ਟੱਪੀ ਜਾਂਦੀਆਂ ਸੂਣ ਵਾਲੀਆਂ ਮੱਝਾਂ ਤੇ ਇਹਨਾਂ ਨੂੰ ਔਖਾ ਤੀ ਵਿਚਾਰੀਆਂ ਨੂੰ। ਅੱਜ ਸਵੇਰੇ ਮੈਂ ਕੱਖ ਪਾਉਣ ਉੱਠੀ, ਮੈਂ ਤਾਂ ਦੇਖ ਕੇ ਜੀ ਖਰਾਬ ਹੋ ਗਿਆ। ਮੈਨੂੰ ਕੱਖ ਨਹੀਂ ਪਾਉਣ ਦਿੱਤੇ ਇਹਨਾਂ ਨੇ, ਗੇੜੇ ਦੇ ਦੇ ਬੁਰਾ ਹਾਲ ਕਰਤਾ। ਆਪਾਂ ਨੇ ਲਾਤੀ ਮੱਝਾਂ ਨੂੰ ਮੱਛਰਦਾਨੀ। ਦੇਖੋ ਜੀ, ਆਪਣੀ ਖੇਚਲਾ ਹੁੰਦੀ ਹੈ ਨਾ, ਪਸ਼ੂ ਵਿਚਾਰੇ ਸਾਰੀ ਰਾਤ ਹੁਣ ਇਹ ਆਰਾਮ ਨਾਲ ਬੈਠੀਆਂ ਰਹਿਣਗੀਆਂ। ਦੇਖੋ ਦੇਖੋ ਜੀ, ਕੇਰਾਂ ਅਸੀਂ ਹਜੇ ਤਾਂ ਨਹੀਂ ਧੂੰਆਂ ਕੀਤਾ, ਪਰ ਜਦੋਂ ਜ਼ਿਆਦਾ ਮੋਟਾ ਮੱਛਰ ਹੋ ਜਾਂਦਾ ਉਦੋਂ ਅਸੀਂ ਧੂੰਆਂ ਕਰਕੇ ਸਾਰਾ ਮੱਛਰ ਕੱਢ ਦਿੰਦੇ ਹਾਂ। ਤੇ ਉਸ ਤੋਂ ਬਾਅਦ ਹਜੇ ਬਰੀਕ ਖਾਦ ਹੈ, ਸੁਨੇਹਾ ਦੱਬਤੀ ਪਾਣੀ ਪਿਆ ਕੇ। ਹਾਂ, ਡੈਡੀ ਦਾ ਫੋਨ ਹੈ? ਡੈਡੀ ਤਾਂ ਖੇਤ ਗਿਆ ਹੋਇਆ ਹੈ, ਨਹੀਂ ਗਾ ਕਾਹਾ ਕਰਦੇ। ਚਲੋ ਜੀ, ਉਹ ਕਹਿ ਕੇ ਗਿਆ ਸੀ, ਕਹਿੰਦਾ ਬਿੰਦਰ ਨੂੰ ਕਹਦੇ ਗੱਡੀ ਮੋੜ ਕੇ ਖੜਾ ਦੂ। ਹੂੰ ਚਲਾ ਲਈ ਵੀਡੀਓ ਕਿੱਥੋਂ ਹੈ? ਹਾਏ ਹਾਏ, ਦੇਖੋ ਜੀ, ਸਰਦਾਰ ਜੀ ਨੇ ਕੰਮ ਜਾਣਾ ਹੂੰ, ਸੱਤ ਵਜੇ ਪੈਂਦੇ। ਉਹ ਕਹਿੰਦਾ ਖੇਤ ਗਏ ਨੇ ਗੇੜਾ ਮਾਰਨ, ਇੰਦਰ ਨੂੰ ਕਹਿੰਦੇ ਗੱਡੀ ਮੋੜ ਜੋ। ਹਾਏ ਹਾਏ, ਹਾਂ, ਬੂਆ ਰੁਮਾਲ ਵਿੱਚ ਹੀ ਪਈ ਹੈ। ਨਵੀਆਂ ਰੁਮਾਲਾਂ ਮੈਂ ਬਾਹਰੇ ਵਾਲੀਆਂ ਦੀ ਰਹਿੰਦੀਆਂ, ਵਿੱਚ ਹੀ ਧਰੀ ਰੱਖਦੇ ਨੇ।
ਕਾ ਪਈਆ ਕਾ ਪਈਆ
ਦੇਖ ਲੈ, ਰੁਮਾਲਾਂ ਤਾਂ ਗੱਡੀ 'ਚ ਹੁੰਦੀਆਂ ਨੇ, ਇੱਕ ਤਾਬੂ ਕੋਲੇ ਰਹਿ ਗਈ।
ਵੀਹ ਰੁਪਏ ਪਏ ਨੇ।
ਵੀਹ ਰੁਪਏ ਪਏ ਨੇ
ਆ ਡੈਡੀ ਦਾ ਪੈਨ।
ਪਿੰਨ ਦੇ ਲੱਗ ਬਾਹਰੇ ਗਾਲਾਂ ਦੇ। ਗੱਡੀ 'ਚ ਉਤਰਨ ਲੱਗੇ ਸਮਾਨ ਨਹੀਂ ਚੱਕਦੇ, ਵਿੱਚ ਹੀ ਰੱਖ ਦਿੰਦੇ ਨੇ।
ਤੂੰ ਕਹੂਗਾ ਮੇਰਾ ਪੈਨ ਨਹੀਂ ਹੂੰ।
ਦੇਖਾਂ ਹੁਣ ਕਿਵੇਂ ਚਲਾਏਗਾ ਇਹਨੂੰ। ਬਸ ਐਂ ਆ ਰੀਡਾਂ ਜਿਹੀ ਨੂੰ ਸਿੱਟ ਕੱਢ ਕੇ ਲਹੂ ਪੀ ਰੱਖਿਆ ਸੀ ਇਹਨਾਂ ਨੇ। ਐਵੇਂ ਨਾ ਉਹ ਕਿੱਥੇ ਦੋ ਸੌ ਪੰਜਾਹ ਵਾਲੀ ਚਾਰਜ ਵਾਲੀ ਨਾ ਸਿੱਟਦੀ ਕਿਤੇ। ਦੋ ਸੌ ਪੰਜਾਹ ਵਾਲੀ ਕਿੱਥੇ ਹੈ ਮਿੰਦਰ?
ਚੱਕ ਕੇ ਫੜਾ ਰੱਖ।
ਦੋ ਸੌ ਪੰਜਾਹ ਵਾਲੀ, ਦੋ ਸੌ ਪੰਜਾਹ ਵਾਲੀ ਢਾਈ ਸੌ ਹੁੰਦੇ ਨੇ, ਦੋ ਸੌ ਪੰਜਾਹ ਨਹੀਂ ਹੁੰਦੇ। ਵਿੱਚ ਹੀ ਰੱਖ ਲੈ, ਆਪਾਂ ਦੱਸਾਂਗੇ ਉਹਨੂੰ ਵੀ ਤੂੰ ਦੋ ਸੌ ਪੰਜਾਹ ਲਾ ਕੇ ਆਇਆ, ਨਾਲੇ ਤੇਰੀ ਚੱਲੀ ਨਹੀਂ, ਅਸੀਂ ਸੌ ਦੀ ਲਿਆ।
ਸੌ ਰੁਪਏ ਚ ਨਾਲੇ ਵੇਚ ਉਹਦਾ ਵੀ।
ਹੂੰ, ਚਲਾ ਕੇ ਦੇਖ ਲੈ ਟਰਾਈ ਕਰਕੇ।
ਹਾਂ, ਦੇਖ ਇਹ ਗਰਮ।
ਹੈਂ, ਚੱਲ ਕਰ ਲੈ ਠੰਡੇ।
ਆ ਫੜਾ ਰੀਡਾ ਜਿਹਾ ਚੱਕ ਕੇ।
ਆਹ ਸਿੜਤੀਆਂ, ਮੈਂ ਕਿਹਾ ਬਾਹਰੇ ਮਾਰ ਜਾ ਕੇ, ਆਪ ਜਾ ਕੇ ਮਾਰੀਆਂ, ਫੜਾ ਦੇ ਇਹਨੂੰ। ਚਲੋ ਜੀ, ਇੱਧਰ ਆਪਾਂ ਨੇ ਚੌਲੇ ਫਲੀਆਂ ਪੱਕ ਗਈਆਂ ਤੇ ਤੋੜਨ ਦਾ ਟਾਈਮ ਨਹੀਂ ਲੱਗਿਆ। ਮੈਂ ਬਣਾ ਲਈ ਦਾਣੇ ਕੱਢ ਕੇ ਦਾਲ ਸਬਜ਼ੀ। ਦੇਖੋ ਹੌਲੀ ਹੌਲੀ ਬਸ ਬਣੀ ਪਈ ਆ ਇਹ। ਮੈਂ ਨਾ ਪਕੌੜੇ ਬਣਾਏ ਤੇ ਉਹ 'ਚ ਤੇਲ ਵਾਲਾ ਤੀ ਲੋਂਡਾ, ਮੈਂ ਕਿਹਾ ਚੱਲ ਇਸੇ 'ਚ ਹੀ ਕਰ ਲੈਂਦੇ ਹਾਂ। ਇੱਧਰ ਦੇਖ ਲਓ, ਕੁੱਕੜੀਆਂ ਭੁੰਨ ਕੇ ਨਾ ਖਾ ਗਏ ਚੁੱਲ੍ਹੇ ਦੇ ਆਲੇ ਦੁਆਲੇ, ਕੀ ਹਾਲ ਕਰੇ। ਹੁਣ ਸਾਡੇ ਜਿੰਨਾ ਚਿਰ ਮੱਕੀ ਦਾ ਅਚਾਰ ਨਹੀਂ ਪੈਂਦਾ, ਐਂ ਕੁੱਕੜੀਆਂ ਕਾਕੜੀਆਂ ਦਾ ਕੰਮ ਚੱਲੀ ਜਾਊ। ਮੇਰਾ ਬਹੁਤ ਜੀਅ ਖਿੱਚਦਾ, ਮੈਂ ਤਾਂ ਹੀ ਚੁੱਲ੍ਹੇ 'ਚ ਅੱਗ ਮਚਾਈ ਤੀ, ਨਹੀਂ ਇਹ ਗੈਸ 'ਤੇ ਉਹ ਕਰਦੇ ਨੇ, ਗੈਸ 'ਤੇ ਉਨੀ ਟੇਸਟ ਹੀ ਨਹੀਂ ਬਣਦੀ, ਹੋਰ ਹੀ ਸਮੈਲ ਜਿਹੀ ਆਈ ਜਾਂਦੀ ਰਹਿੰਦੀ ਹੈ। ਹਾਂ, ਆ ਕੱਪੜੇ ਲਾ ਦੇ ਭਈਆ।
ਉਧਰਲੇ ਬੈਡਾਂ ਦੇ ਧਰ ਦੇ, ਤੜਕੇ ਟਾਹਾਂ ਮਾਰ ਦਾਂਗੇ ਜਿਹੜੇ ਸੁੱਕ ਗਏ। ਆ ਆ ਗਈ ਬਰੀਕ ਬਰੀਕ ਖਾਦ ਜੀ। ਸੀਸਾ ਖੋਲ ਕੇ ਆਪੀ ਦੇਖ ਕੇ ਮੋੜ ਲਗਾ। ਇੱਕ ਸੀਸਾ ਖੁੱਲਾ ਰੱਖ ਫਿਰ, ਤੂੰ ਸੁਣਦਾ ਤਾਂ ਹੈ ਨਹੀਂ। ਹੌਲੀ ਆ, ਐਡਾ ਵੇੜਾ ਨਹੀਂ ਹੈਗਾ ਆਪਣਾ। ਕਹੀ ਪਈ ਆ ਮਗਰ ਦਾਲ ਹੋ ਨਾ ਚੱਕਦੀ ਚੁੱਲ੍ਹਾ। ਬਸ ਬਸ ਬਸ, ਖੜ ਜਾ, ਕਾਗਜ਼ ਜਾ।
ਮੈਂ ਉਹ ਖੜਾ ਕੀ ਜੀ ਇੱਥੇ।
ਧੁੱਪੇ ਗਰਮੀ ਬਹੁਤ ਹੋਈ ਪਈ।
ਗਰਮੀ ਹੈਗੀ ਕਿ ਰੋਡ ਰੋਡ ਬੜਾ ਖਰਾਬ ਹੋ ਰਿਹਾ ਜੀ।
ਇਹ ਤਾਂ ਬਾਹਲਾ ਤੱਤੀ ਹੋਈ ਆ ਸੜਕ।
ਹਾਂ ਜੀ ਹਾਂ, ਮਸਾਂ ਲੈ ਕੇ ਆਇਆ ਕੁੱਦਰ ਦੇ।
ਜਾਂ ਫਿਰ ਤਿੰਨ ਚਾਰ ਵਜੇ ਲੈ ਆਉਂਦੇ, ਬਾਹਲੀ ਗਰਮੀ ਕੀ ਹੁੰਦਾ।
ਨਹੀਂ, ਉਹ ਕਹਿੰਦਾ ਖੱਡਿਆ ਖੜਾ ਜੀ ਗਾਹਾਂ ਛੱਡ ਕੇ।
ਉਹ ਐਂ ਹੁੰਦਾ ਵੀ ਕੋਈ ਹੋਰ ਆ ਜਾਂਦਾ।
ਹੈ।
ਗਰਮੀ ਵਾਲਾ ਤਾਂ ਕਰਕੇ ਕੋਈ ਹੋਰ ਵੀ ਆ ਜਾਂਦਾ।
ਹਾਂ ਜੀ।
ਪਾਣੀ ਲੈ ਕੇ ਆਉਂਦੇ ਫਿਰ।
ਪਾਣੀ ਦੇ
ਹਾਂ, ਇਹ ਸੜਕਾਂ ਨੇ ਤਾਂ ਬਹੁਤ ਤੰਗ ਕਰਿਆ ਹੋਇਆ।
ਤਾਂ ਬਾਹਲੀ ਜ਼ਿਆਦਾ ਸੜਕ ਖਰਾਬ ਹੈ ਜੀ।
ਲਾ ਤਾਂ।
ਡੱਬਾ ਬੰਦ ਹੈ ਜੀ।
ਅੱਛਾ,
ਹਾਂ,
ਜਿਆਦੇ ਹੁਣ ਇਹੀ ਵਿਕ ਰਹੇ ਨੇ।
ਇਹੀ ਚੱਲਦਾ ਜੀ ਪਲਾਸਟਿਕ ਦਾ।
ਦੇਖ ਜਮੀ ਹੌਲੇ ਨੇ ਲੈ।
ਹਲਕਾ ਜਿਹਾ ਪੈ ਜੀ ਪਲਾਸਟਿਕ ਦਾ ਜੀ।
ਕਿੰਨੇ ਪੈਸੇ ਵੀ?
ਦੋ ਸੌ।
ਦੋ ਸੌ।
ਹਾਂਜੀ।
ਇੱਕ ਤਾਂ ਡੇਢ ਸੌ ਦੇ।
ਰਾਹ ਖਰਾਬ ਆਈ ਜੇ ਨਾ ਖਰਾਬ ਹੁੰਦਾ ਹੁੰਦਾ ਜਾਂ ਤੁਹਾਨੂੰ ਸੌ ਦੇ ਦਿੰਦਾ ਜੀ ਹੋਰ।
ਹਾਂ, ਇਹ ਤਾਂ ਹੈਗਾ ਗਰਮੀ ਚ। ਇਹਨਾਂ ਦੇ ਉਹ ਸਟੈਂਡ ਜਿਹੇ ਵੀ ਲੱਗਦੇ ਨੇ ਕਿ ਬਸ ਟਾਇਰ ਪਹੀਏ ਦੇ ਵਿੱਚ ਹੀ ਨੇ?
ਇਹਦੇ ਵਿੱਚ ਹੀ ਨੇ ਟਾਇਰ ਜੀ।
ਬਸ ਉਹ ਟਾਇਰਾਂ ਜਿਹੇ ਨਾਲ ਚੱਲਣਾ
ਆ ਟਾਇਰਾਂ ਨੇ ਹੁਣ ਟਾਇਰਾਂ ਹੀ ਲੱਗਣਗੇ ਪੰਜ। ਮੈਂ ਬਾਜੂ ਮਾਰੀ ਸੀ।
ਸੁਣਿਆ ਨੀ ਯਾਰ, ਅੰਦਰ ਪਏ ਨਾ ਫੋਨ ਕਰੇ।
ਅੰਦਰ ਹੋਣਗੇ।
ਲੈ ਚਾਹ ਤਾਂ ਨਹੀਂ ਪੀਣੀ?
ਨਾ ਭਾਈ, ਹਾਂ ਮੇਰੇ ਭਤੀਜੇ ਦਾ ਐਕਸੀਡੈਂਟ ਹੋ ਗਿਆ ਜੀ, ਪਟਿਆਲੇ ਲੈ ਕੇ ਗਏ ਉਹਨੂੰ।
ਅੱਛਾ,
ਉਹ ਇੱਕ ਫੋਨ ਕਰੀ ਜਾਂਦਾ ਬਾਰ ਬਾਰ, ਕਹਿੰਦਾ ਵੀ ਮੋਟਰ ਮੋਟਰਸਾਈਕਲ ਚੱਕ ਲੈ। ਫਿਰ ਕਹਿੰਦਾ ਵੀ ਪੁਲਿਸ ਕਾ- ਪੁਲਿਸ ਕਾਰਵਾਈ ਹੋ ਜੂ।
ਕਾਹਦੇ ਨਾਲ ਬੱਚੇ ਆ ਗਏ ਕੋਈ
ਮੋਟਰਸਾਈਕਲ ਮੋਟਰਸਾਈਕਲ ਮਾਰਿਆ ਮੋਟਰ ਲੈ ਕੇ।
ਕਾਹਤੇ ਸੱਟ ਲੱਗੀ?
ਹਾਂ ਜੀ, ਟੰਕ ਟੁੰਕ ਲੱਗ ਗਏ, ਪਟਿਆਲੇ ਦਾ ਦਾਖਲ ਹਾਂ।
ਅੱਛਾ, ਕੋਈ
ਕਹਿੰਦਾ ਜਾਈ ਨਾ, ਕਹਿੰਦਾ ਇਹ ਕਹਿੰਦਾ ਉੱਥੇ ਪੁਲਿਸ ਵਾਲੇ ਜਾਣਗੇ।
ਠੀਕ ਹੈ। ਹੈਂ, ਨਹੀਂ ਕੱਟ ਦੇ ਇਹਨੂੰ ਤਾਹਾਂ ਤੋਂ ਖੋਲਣਾ। ਇਹ ਡੱਬਾ ਤਾਹਾਂ ਧਰ ਦਾਂਗੇ ਥੱਲੇ, ਤਾਂ ਇਹਨੂੰ ਚੂਈਆਂ ਕੱਟ ਦੇਣਗੀਆਂ।
ਇਹਦੇ ਉੱਤੇ ਧਰ ਦਾਂਗੇ।
ਇਹਦੇ ਨਟ ਵੀ ਕੱਸਣੇ ਨੇ ਟਾਇਰਾਂ ਦੇ ਥੱਲੇ। ਕਰਦ ਮਾਰ ਦਾਂਗਾ ਬਿੰਦਰਾ ਦੇ ਵਿੱਚ। ਮੋਟਰ ਰੋਕ ਕੇ ਮਾੜੀ ਜਿਹੀ ਪਾਣੀ ਫੇਰ ਪਿਆ ਨਾ ਉਹ ਕਰਾਂਗੇ, ਪਾ- ਪਾਣੀ ਮੁੱਕ ਗਿਆ ਤੇ ਅਸੀਂ ਚਲਾਈ ਤਾਂ ਹੋਣੀ ਤੂੰ ਗੋਗਾ ਭਾਰੇ ਬੰਦ ਕਰਕੇ ਚਲਾਇਆ ਕਰੋ। ਦੇਖੋ ਬਈ, ਆ ਪੈਨੇ ਦੇ ਉਹ
ਕੀ ਖੜ ਜਾ, ਖੜ ਜਾ, ਪਿਆ ਰਹਿਣ ਦੇ, ਖੜ ਜਾ, ਉਧਰ ਕਿੱਥੇ ਜਾਣਾ ਪਿਆ ਮਾੜਾ ਜਿਹਾ।
ਹੈ। ਇਹਦੇ ਉੱਪਰੋਂ ਆ ਤਾਂ ਚੱਕਣੇ ਪੈਣਗੇ, ਕਹੀਂ ਚੱਕ ਦੇਗਾ।
ਲੈ ਤੂੰ ਚੱਕ ਤੇ ਨਾ ਮੈਂ ਚੱਕ ਫੜਾ।
ਲਿਆਈ ਨਾ।
ਦੇਖੀ, ਇੱਧਰ ਖੜਾ ਇੱਥੇ ਖੜੀ ਜਾ।
ਕਿਉਂ ਲੈ,
ਉਹ ਥੱਲੇ ਵੀ ਖੜਾ
ਥੱਲੇ ਵੀ ਬੰਦ ਹੈ, ਐਂ ਕਿਵੇਂ ਨਿਕਲੂਗਾ ਇਹ?
ਖੜਾ ਖੜਾ।
ਨਹੀਂ ਹੈ
ਨਾ ਉੱਪਰ ਟੰਗਣ ਲਾਇਆ ਬਾਲਾ ਨਹੀਂ।
ਲੈ ਕੈਂਚੀ ਮਾਰ ਦੇਣੀ। ਇਹ ਨਵੀਂ ਕੰਪਨੀ ਆਈ ਹੈ ਵੀ?
ਉਧਰ ਚੱਕ।
ਪਤਾ ਨਹੀਂ ਨਵੀਆਂ ਕਿ ਪੁਰਾਣੀਆਂ।
ਪਹਿਲਾਂ ਤਾਂ ਕਦੇ ਕੋਈ ਚੀਜ਼ ਦੇਖੀ ਨਹੀਂ ਇਹਦੀ। B grade.
ਚੇਪੀ ਵੱਜ ਲੈ
ਕੂਲਰ ਹੀ ਚੱਕ ਲਓ ਵਿੱਚੋਂ।
ਲੈ ਖੜਾ ਜਾ ਤੂੰ।
ਬਸ
ਇੱਧਰ ਇੱਕ।
ਹੋਊਗੀ ਇੱਧਰ ਵੀ। ਚਲੋ ਜੀ, ਆਪਾਂ ਕੂਲਰ ਖੋਲਦੇ ਹਾਂ ਇੱਧਰ। ਮੈਂ ਤੁਹਾਨੂੰ ਮੱਝਾਂ ਦਿਖਾਉਣਾ। ਮੱਝਾਂ ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ। ਅਸੀਂ ਮੋਟਰ ਚਲਾ ਕੇ ਠੰਡਾ ਪਾਣੀ ਪਾ ਕੇ ਟੈਂਕੀ ਦੇ ਵਿੱਚ ਮੈਂ ਫੁਹਾਰੇ ਲਵਾਏ ਨੇ। ਮੱਝ ਆਪਣੀ ਸੂਣ ਵਾਲੀ ਆ। ਮੈਨੂੰ ਬਹੁਤ ਡਰ ਲੱਗਦਾ ਵੀ ਸੂਣ ਵਾਲੀ ਮੱਝ ਆ, ਕਿਤੇ ਬਿਮਾਰ ਨਾ ਹੋ ਜੇ, ਸਾਰਾ ਸੂਆ ਖਰਾਬ ਹੋ ਜਾਂਦਾ। ਦੇਖੋ, ਇਸ ਤਰ੍ਹਾਂ ਨਾ ਹਲਕਾ ਹਲਕਾ ਥੋੜ੍ਹਾ ਥੋੜ੍ਹਾ ਪਾਣੀ, ਕਣੀਆਂ ਜਿਹੀਆਂ ਆਈ ਜਾਂਦੀਆਂ ਨੇ ਫੁਹਾਰੇ ਨਾਲ। ਇਹਨਾਂ ਨੂੰ ਹਲਕੀ ਹਲਕੀ ਠੰਡ ਜਿਹੀ ਲੱਗੀ ਜਾਂਦੀ ਹੈ, ਨਹੀਂ ਫਿਰ ਮੱਚ ਜਾਂਦੀਆਂ ਨੇ ਵਿਚਾਰੀਆਂ, ਗਰਮੀ ਨਾਲ ਬੁਰਾ ਹਾਲ ਹੋ ਜਾਂਦਾ। ਇਸ ਤੋਂ ਬਾਅਦ ਹੁਣ ਆਪਾਂ ਕੂਲਰ ਉਹ ਕਰਕੇ ਫਿਰ ਇਹਨਾਂ ਨੂੰ ਨਵਾਵਾਂਗੇ ਠੰਡੇ ਪਾਣੀ ਨਾਲ। ਵਿਚਾਰਾ ਕੂਲਰ ਵਾਲਾ ਵੀ ਡੇਢ ਵਜੇ ਦੁਪਹਿਰੇ ਦੁਪਹਿਰੇ ਗਰਮੀ 'ਚ ਕੂਲਰ ਧਰ ਕੇ ਗਿਆ। ਇੱਕ ਉਹਦੇ ਕੋਲ ਦੂਸਰੀ ਰੇਹੜੀ 'ਤੇ ਮੋਟਰਸਾਈਕਲ ਵਾਲੀ ਨਹੀਂ ਤੀ, ਤਾਂ ਹੀ ਮੈਨੂੰ ਉਹਤੇ ਤਰਸ ਆਇਆ। ਉਹ ਨਹੀਂ, ਅਸੀਂ ਡੇਢ ਕੁ ਸੌ ਰੁਪਈਆ ਲੈਂਦੇ ਨੇ ਸਾਡੇ ਉਰੇ ਰੇਹੜੀ ਵਾਲਾ ਕੋਈ ਵੀ ਕੁਛ ਲੈ ਕੇ ਆਵੇ, ਪਰ ਮੈਂ ਉਹਨੂੰ ਤਾਂ ਹੀ ਵਿਚਾਰੇ ਨੂੰ ਦੋ ਸੌ ਹੀ ਦੇ ਦਿੱਤਾ, ਕਿਉਂ ਗਰੀਬ ਹੈ ਨਾ।
ਵਿਚਾਰਾ ਇਹਨੂੰ ਔਖਾ ਗਾ।
ਇੱਧਰ ਆ, ਇੱਧਰ ਆ, ਸਿੱਧਾ ਆਗਾ।
ਚੱਲ ਬਸ ਇੱਧਰ ਚੱਕ ਦੇ।
ਤੂੰ ਇੱਧਰ ਆ। ਪਤਾ ਨਹੀਂ।
ਰੇਤਾ ਦੇਖੀ ਇਹਦੇ।
ਇਹਦਾ ਕਾਰਡ ਥੰਮ ਲਿਓ ਗਾਰੰਟੀ ਵਾਲਾ, ਭਰਾ ਕੇ ਲਿਆਵਾਂਗੇ ਉਹ ਤੋਂ।
ਦੋ ਸਾਲ ਦੀ ਗਾਰੰਟੀ। ਸਕੈਨਰ ਵੀ ਲਾਇਆ ਪਿਆ ਤੇ।
ਹੂੰ ਫਿਰ ਇਹਦੇ ਨਾਲ ਉਹ ਆ ਕੰਪਨੀ ਸਿੱਧਾ ਉਹ ਕਰਨਾ ਪੈਂਦਾ।
ਲੈ ਜਾ ਪਰਸ ਕੈਂਚੀ ਨਾਲ। ਬਸ ਨਹੀਂ ਆਉਂਦਾ। ਕੱਲ ਨੂੰ ਪਹਿਲਾਂ ਇਹਨੂੰ ਲਾ ਕੇ ਮੈਂ ਤਾਂ ਅੰਦਰੋਂ ਲੋਟ ਕਰੋ। ਗਰਮੀ ਦੀ ਮਾਰੀ ਸੀ ਵੜਦੀ ਨਹੀਂ। ਲੈ ਦੇ ਨਟ ਕੱਸ ਦੇ। ਇਹਦੇ ਉਹ ਚੱਕ ਕਿੱਥੇ ਨੇ ਟਾਇਰ?
ਇਹ ਵੀ ਤਾਂ ਉਹਦੇ ਨਾਲ ਲੈਣਾ ਸੈਟ, ਇਹਦਾ ਬਟਨ ਨਾਲ ਚੱਲਣਗੀਆਂ, ਛੇੜਨ ਵਾਲੀਆਂ ਨਹੀਂ ਹੈਗੀਆਂ।
ਟਾਇਰ।
ਉਹਦੇ ਮੈਂ ਪੱਖੇ ਵਾਲੇ ਅੰਦਰਲੀਆਂ ਚੱਲਣਗੀਆਂ।
ਇਹਦੀ ਜਾਲੀ ਕਿਹੜੀ ਖੁੱਲੂ ਪਾਣੀ ਨੂੰ?
ਦੋਨੇ ਖੁੱਲਦੀਆਂ। ਪਾਣੀ ਤਾਂ ਇੱਥੇ ਟੂਟੀ ਹੋਊ, ਲੋੜ ਹੀ ਨਹੀਂ। ਬੈਕ ਸਾਈਡ ਇਹਦੇ ਆ ਦੇਖ, ਆ ਕੀ ਆ ਗਿਆ, ਇੱਥੋਂ ਖੋਲ ਕੇ ਦੇਖ।
ਇਹਦਾ ਕੁਛ ਹੋਰ ਹੈ ਪਾਣੀ ਵਾਲਾ।
ਨਾ, ਬਰਫ ਵਾਲਾ ਇਹ। ਖੜ ਜਾ, ਆ ਦੇਖ ਲਿਖਿਆ ਤਾਂ ਹੈ ਨਾ, ਖੁੱਲੂ ਤਾਂ ਹੈਗਾ ਕੋਈ ਚੀਜ਼।
ਬਰਫ ਵਾਲਾ ਤਾਂ।
ਪਾਣੀ ਆ, ਪਾਈਪ ਲਾ ਕੇ ਪਾਉਣ ਨੂੰ।
ਹੂੰ।
ਅੱਛਾ, ਇੱਥੋਂ ਦੀ ਪਊਗਾ ਹੈ।
ਹੂੰ ਆ ਦੇਖ।
ਆ ਗਿਆ ਕਲੋਜ਼ ਓਪਨ।
ਇਧਰੋਂ ਨਹੀਂ ਖੁੱਲਦਾ ਕਿਤੋਂ?
ਆ ਗਿਆ ਤਾਂ ਗਿਆ, ਆ ਰਿਹਾ ਹੈਗਾ ਬਸ। ਕਲੋਜ਼ ਟੂ ਓਪਨ ਹਾਂਜੀ।
ਇਹ ਨਟਾਂ ਨਾਲ ਜਾਲੀ ਫੇਰੀ ਖੁੱਲੂ, ਨਟਾਂ ਨਾਲ ਖੁੱਲੂ ਇਹ ਜਾਲੀ।
ਚਲੋ ਫੜਾ ਦੂ ਫੋਨ।
ਮੈਂ ਤਾਂ ਇਹ ਘੁੰਮਦਾ ਇੱਕ ਵਾਰ ਤੇ ਕਲੋਜ਼ ਹੋ ਗਿਆ ਓਪਨ।
ਹਾਂ ਬਸ ਇੱਕ ਆ ਦੇਖ, ਓਪਨ ਇੱਥੇ ਓਪਨ ਆ, ਆਹ ਹੋ ਗਿਆ ਨਟ, ਆਹ ਹੋ ਗਿਆ, ਆਹ ਕਿੱਥੇ ਓਪਨ ਆ?
ਇਹਦਾ ਓਪਨ ਹੀ ਆ ਆ ਵੀ।
ਹਾਂ
ਲੈ ਦੇ ਨਟ ਕੱਸ ਦੋ, ਕਿੱਥੇ ਨੇ?
ਬਸ ਇਹ ਤਾਂ ਬਿੰਦਰ ਖੋਲਣਾ ਯਾਰ, ਫੇਰ ਦੇਖਾਂਗੇ ਤਾਂ ਹੌਲੀ ਹੌਲੀ ਹਿਸਾਬ ਆਊ।
ਇਹਨੂੰ ਕਾਹਦੇ ਵਾਸਤੇ ਖੋਲਦੇ ਹੋ?
ਆਹ ਚੀਜ਼ ਆ, ਇੱਥੋਂ ਦੀ ਪਾਈਪ ਲਾ ਕੇ ਪਾਣੀ ਪਾ ਲਿਆ ਕਰੋ।
ਉਹ ਵਾਗੇ ਥੱਲੇ।
ਆ ਦੇਖ।
ਆ ਲਓ ਨਟ ਕਸੋ ਇਹਦੇ ਚੱਕੋ। ਆ ਦੇਖੋ ਜੀ, ਪਹਿਲਾਂ ਨਾ ਇੰਨੇ ਅੱਠ ਸੀ, ਪਹਿਲਾਂ ਅੱਠ ਹਜ਼ਾਰ ਦਾ ਐਡਾ ਵੱਡਾ ਕੂਲਰ ਲਏ ਤੇ ਆ ਗਿਆਰਾਂ ਹਜ਼ਾਰ ਦਾ ਐਡਾ ਕੁ ਦਿੱਤਾ। ਪਰ ਇਹ ਪਲਾਸਟਿਕ ਦਾ, ਥੋੜ੍ਹੇ ਜਿਹੇ ਇਹਦੇ ਜਿਹੜੇ ਫੰਕਸ਼ਨ ਨੇ ਉਹ ਚੇਂਜ ਨੇ, ਥੋੜ੍ਹੀ ਜਿਹੀ ਇਹਦੀ ਗਰੰਟੀ ਜ਼ਿਆਦਾ ਹੈ। ਉਹਨਾਂ ਦੀ ਸਾਲ ਕੁ ਦੀ ਹੁੰਦੀ ਤੇ ਇਹਦੀ ਦੋ ਸਾਲ ਦੀ ਹੈ। ਮੈਂ ਤਾਂ ਸਵੇਰੇ ਗਰਮੀ 'ਚ ਇੰਨਾ ਔਖੀ ਹੋਈ, ਮੈਨੂੰ ਤਾਂ ਐਂ ਲੱਗੇ ਮੇਰੇ ਅਟੈਕ ਹੋਊਗਾ। ਮੈਂ ਕਿਹਾ ਮੈਂ ਤਾਂ ਬਾਹਰੇ ਸਵੇਰੇ ਜਦੋਂ ਕੰਮ ਕਰਕੇ ਨਾ ਇੱਕਦਮ ਤਾਂ ਹੁਣ ਏਸੀ 'ਚ ਵੀ ਨਹੀਂ ਵੜਿਆ ਜਾਂਦਾ, ਐਂ ਮੁੜਕੇ ਨਾਲ ਕੰਮ ਕਰਕੇ ਮੱਝਾਂ 'ਚੋਂ ਆਏ ਹੁੰਦੇ ਆ। ਮੈਂ ਸਵੇਰੇ ਆਖਿਆ ਵੀ ਆਪਾਂ ਤਾਂ ਕੂਲਰ ਹੀ ਲੈ ਕੇ ਆਈਏ, ਘੰਟਾ ਹੱਥ ਨੇ ਘੰਟਾ ਸਵੇਰੇ ਬਾਹਰ ਹੀ ਲਾ ਕੇ ਬੈਠਿਆ ਜਾਂਦਾ, ਸਬਜ਼ੀ ਸੁਬਜ਼ੀ ਚੀਰੀ ਜਾਂਦੀ, ਸਾਰਾ ਦਿਨ ਏਸੀ 'ਚ ਬੈਠ ਬੈਠ ਉਦੋਂ ਬੋਰ ਹੋ ਰਿਹਾ ਜੀ, ਅੱਕਿਆ ਪਿਆ ਤੀ, ਮੈਂ ਤਾਂ ਅੰਦਰ ਵੜਨ ਨੂੰ ਵੀ ਨਹੀਂ ਜੀ ਕਰਦਾ ਸੀ। ਅੱਜ ਦੋ ਦਿਨ ਹੋ ਗਏ ਗਰਮੀ ਬਹੁਤ ਜ਼ਿਆਦਾ ਆ। ਟਾਇਰ ਕੱਢੋ ਜੋ ਦੂਜੇ ਵੀ ਕੱਸਦੇ, ਹੁਣ ਹੋਰ ਵੀ ਕੰਮ ਕਰਨੇ ਨੇ ਭਾਈ ਆਪਾਂ। ਐਂ ਲੱਗ ਜਾਣਗੇ ਉਹਦੀ ਡਾਕਟਰੀ ਕਰਨ ਪੂਰੀ।
ਦੇਖਦੇ ਹਾਂ ਆਪਾਂ ਇਹਨੂੰ ਚਲਾ ਕੇ। ਪਹਿਲਾਂ ਵਾਲੇ ਕੂਲਰਾਂ ਦੇ ਜਾਲੀਆਂ ਨਿਕਲ ਕੇ ਪਾਣੀ ਪੈਂਦਾ ਹੁੰਦਾ, ਪਰ ਨਿਕਲਦੀ ਤਾਂ ਇਹਦੇ ਵੀ ਇਹਦੇ ਹੋਰ ਫੰਕਸ਼ਨ ਹੈ, ਇਹਦੇ ਪਾਈਪ ਲਾ ਕੇ ਵੀ ਪੈ ਜਾਂਦੇ ਨੇ। ਇਹ ਨਾਲੇ ਥੋੜ੍ਹਾ ਜਿਹਾ ਖੜਕਾ ਜਮੀ ਨਹੀਂ ਕਰਦਾ। ਮੈਂ ਆਪਦੇ ਵਾਸਤੇ ਅੰਦਰ ਵੀ ਮੈਨੂੰ ਠੀਕ ਹੈ, ਉੱਥੇ ਬਹੁਤ ਜ਼ਿਆਦਾ ਗਰਮੀ ਹੁੰਦੀ ਆ, ਮੈਨੂੰ ਤਾਂ ਬੁਰਾ ਹਾਲ ਹੋ ਜਾਂਦਾ ਜਦੋਂ ਵੀਡੀਓ ਬਣਾਉਂਦੇ ਆ। ਉੱਥੇ ਵੀ ਲਾ ਕੇ ਪੱਖੇ ਜਿੰਨਾ ਖੜਕਾ ਹੀ ਇਹ ਕਰਦਾ ਜਿੰਨਾ ਪੱਖਾ ਕਰਦਾ। ਅਤੇ ਨਾਲੇ ਥੋੜ੍ਹਾ ਜਿਹਾ ਇਹ ਮਹਿੰਗਾ ਤਾਂ ਆ ਗਿਆ ਵੀ ਥੋੜ੍ਹੀ ਜਿਹੀ ਲਾਈਟ ਵੀ ਇਹ ਬਹੁਤ ਘੱਟ ਖਾਂਦਾ। ਸਾਨੂੰ ਐਂ ਕਹਿ ਕੇ ਦਿੱਤਾ ਉਹਨਾਂ ਨੇ ਵੀ ਇੱਕ ਬਲਬ ਜਿੰਨੀ ਖਾਊਗਾ, ਬਾਕੀ ਦੇਖਦੇ ਹਾਂ ਹੁਣ ਆਪਾਂ ਚਲਾ ਕੇ। ਅਤੇ ਇਨਵੈਟਰ 'ਤੇ ਵੀ ਚੱਲੂਗਾ, ਦੂਜੇ ਕੂਲਰ ਇਨਵੈਟਰ 'ਤੇ ਨਹੀਂ ਚੱਲਦੇ ਤੇ ਸਾਡੇ ਵੱਡੀਆਂ ਮੋਟਰਾਂ ਵਾਲੇ ਤੇ ਜਿਹੜੇ ਪਹਿਲਾਂ ਲੋਹੇ ਦੇ ਵੇਚਤੇ ਅਸੀਂ ਨੇ। ਚਲੋ ਬਈ, ਹਾਏ ਹੁਣ ਐਂ ਬਸ ਇੱਕ ਚੀਜ਼ ਨੂੰ ਪ੍ਰੀਤੀਆਂ ਲਾ ਲਾ ਦੇਖੀ ਜਾਣਗੇ।
ਹੋਰ ਨਹੀਂ ਕੰਮ ਦਾ
ਹੈਂ ਦੇਖੋ ਜੀ, ਇਹਦੇ ਟਾਇਰ ਕੱਸਤੇ ਆਪਾਂ ਨੇ। ਪਹਿਲਾਂ ਵਾਲੇ ਕੂਲਰਾਂ ਦੀਆਂ ਹੁੰਦੀਆਂ ਪੀੜ੍ਹੀਆਂ ਉੱਪਰ ਉਹ ਉੱਚੀਆਂ ਚੱਕ ਕੇ ਆਉਂਦੇ ਤਾਂ ਇਹਦੀਆਂ ਵੀ ਨੇ, ਪਰ ਇਹਦੇ ਸਰ ਜਾਂਦਾ ਇਹਦੇ ਇਸ ਤਰ੍ਹਾਂ ਟਾਇਰ ਵੀ ਨੇ ਜੇ ਨਾ ਲਾਉਣੀ ਹੋਵੇ, ਪਰ ਅਸੀਂ ਬਾਹਲਾ ਉੱਚਾ ਨਹੀਂ ਕਰਨਾ ਇਹ। ਹਾਏ ਹਾਏ, ਆ ਉੱਪਰਲਾ ਸੱਤ ਵਾਲਾ ਪੱਖਾ ਬੰਦ ਕਰ ਦੇ। ਮੋਟਰ ਕਿਉਂ ਚਲਾਤੀ, ਪਾਣੀ ਨਹੀਂ ਹੈਗਾ। ਠੰਡੀ ਹਵਾ ਮਾਰਦਾ ਵਾ ਬਿਨਾਂ ਪਾਣੀ ਤੋਂ ਵੀ ਨਾ। ਦੇਖੋ ਇੰਨੀ ਕੁ ਆਵਾਜ਼ ਕਰਦਾ ਜੀ ਇਹ। ਸਾਡੇ ਨਾ ਪਹਿਲਾਂ ਕੂਲਰ ਤੇ ਇੱਕ ਬਾਹਲੀ ਖੜਕਾ ਕਰਦਾ ਹੁੰਦਾ, ਉਦੋਂ ਅਸੀਂ ਉਹ ਹੋ ਗਏ ਅੱਠ ਨੌ ਸਾਲ, ਅੱਠ ਹਜ਼ਾਰ ਦਾ ਲਏ ਤੇ ਲੋਹੇ ਦੀ ਬਾਡੀ ਵਾਲਾ। ਹੁਣ ਇਹ 'ਚ ਪਾਣੀ ਭਰ ਕੇ ਇੱਥੇ ਹੀ ਲਾ ਲਓ ਬਰਾਂਡੇ 'ਚ। ਸਾਡੇ ਕੁਛ ਨਹੀਂ ਤੇ ਹੁਣ ਉਹ ਲੋ ਇੱਕ ਪੱਖਾ ਤੀ ਫਰਾਟਾ ਜਿਹਾ, ਉਹ ਬਾਹਲਾ ਜ਼ਿਆਦਾ ਖੜਕਾ ਕਰਦਾ ਸੀ, ਉਹ ਨਹੀਂ ਲਾਇਆ ਅਸੀਂ ਕਦੇ। ਹੁਣ ਬਸ ਅੰਦਰ ਹੀ ਬੈਠੇ ਰਹਿੰਦੇ ਸਾਰਾ ਦਿਨ। ਹੁਣ ਨਾ ਅੱਜ ਕੀ ਲੋਹ ਤੇ ਹਾਂ ਹਵਾ ਬਹੁਤ ਦਿੰਦਾ ਨਾ, ਨਾਲੇ ਸਾਰੇ ਪਾਸੇ ਉਹ ਹੁੰਦਾ ਇਹ, ਇੱਕ ਪਾਸੇ ਨਹੀਂ ਹਵਾ ਹੈਗੀ।
ਸਭ ਤੋਂ ਘੱਟ ਆ ਗਿਆ ਲੋਕ ਹੈ।
ਹਾਂ, ਇਹਦਾ ਪਾਣੀ ਨਹੀਂ ਭਰਿਆ ਹੋਇਆ। ਚਲੋ ਜੀ, ਆਪਾਂ ਨੇ ਕੂਲਰ ਕਰ ਲਿਆ ਫਿੱਟ। ਇਹ ਮੈਂ ਆਪਦੇ ਵਾਸਤੇ ਅੱਜ ਮੈਂ ਧੱਕੇ ਨਾਲ ਜ਼ਬਰਦਸਤੀ ਲਈ ਆਈ। ਪਹਿਲਾਂ ਮੇਰੀ ਪਹਿਲਾਂ ਵੀ ਸਲਾਹ ਸੀ ਦੋ ਕੁ ਮਹੀਨੇ ਪਹਿਲਾਂ, ਉਦੋਂ ਕਹਿੰਦੇ ਉਨੀਆਂ ਯੂਨਿਟਾਂ ਏਸੀ ਖਾਊਗਾ, ਉਨੀਆਂ ਯੂਨਿਟਾਂ ਕੂਲਰ ਖਾਊਗਾ, ਤੁਸੀਂ ਰਹਿਣ ਦਿਓ। ਪਰ ਹੁਣ ਤਾਂ ਮੇਰੀ ਬੇਵਾਹ ਹੋ ਗਈ ਤੀ, ਮੈਂ ਗਰਮੀ 'ਚ ਬਹੁਤ ਕੰਮ ਕਰਕੇ ਔਖੀ ਤੀ। ਦੋ ਦਿਨ ਦਾ ਅੱਜ ਸਵੇਰੇ ਤਾਂ ਮੈਨੂੰ ਐਂ ਲੱਗੇ ਵੀ ਮੈਂ ਤਾਂ ਮਰੂੰਗੀ, ਮੈਂ ਤਾਂ ਅਟੈਕ ਹੋਊ ਇੰਨੀ ਗਰਮੀ ਦੇ ਨਾਲ। ਮੈਂ ਜਮਾਂ ਨਿਹਾਤ ਹੋ ਗਈ ਤੀ, ਮਸਾਂ ਕੰਮ ਕਰੇ ਰੋ ਰੋ ਕੇ। ਇੱਕ ਪਤਾ ਕੀ ਹੈ, ਮੈਂ ਗੋਲੀਆਂ ਖਾਂਦੀ ਹਾਂ ਲੱਤ ਦੀਆਂ, ਉਹਦੇ ਕਰਕੇ ਜ਼ਿਆਦਾ ਗਰਮੈਸ਼ ਹੋਈ ਰਹਿੰਦੀ ਹੈ। ਅੱਜ ਤਾਂ ਹੁਣ ਥੋੜ੍ਹੀ ਜਿਹੀ ਬੱਦਲ ਵੀ ਹੋ ਗਏ ਅਤੇ ਪਹਿਲਾਂ ਹਵਾ ਜਿਹੀ ਚੱਲ ਪਈ ਤੀ, ਹੁਣ ਫੇਰ ਗੁੰਮ ਜਿਹਾ ਹੋ ਗਿਆ।
ਉਹਦੇ ਅੰਦਰ ਖਾਸਾ ਕੁਛ ਪਿਆ, ਉਹ ਕੱਢਣ ਵਾਲਾ ਹੈਗਾ।
ਕਿੱਥੇ ਪਿਆ
ਇੱਦਾਂ ਹੀ ਕਰਨਾ ਪਿਆ
ਉਹ? ਇਹਦਾ ਹੀ ਜਾਲੀਆਂ ਦਾ ਫੂਸ ਹੋਊਗਾ।
ਦਿੱਤਾ ਦਿੱਤਾ।
ਹਾਂ, ਉਹਨੂੰ ਪਲੱਗ ਕੱਢ ਕੇ ਕੱਢਦੇ ਆ। ਪੱਖਾ ਲਾ ਲਾ ਛੱਤ ਵਾਲਾ। ਹੂੰ ਬੱਲੇ ਲੈ ਤੂੰ ਇਹਨੂੰ ਕਰਕੇ ਮੈਸਾਂ ਨਵਾ ਕੇ ਦਾਣਾ ਚੱਕ ਲਿਆ ਮੈਸਾਂ ਦਾ। ਤੇ ਇੱਧਰ ਨਾ ਮੈਂ ਰੋਜ਼ ਸੁਨਾਮ ਜਾਂਦੀ ਤੇ ਅਸੀਂ ਬੈੱਡ ਸ਼ੀਟ ਭੁੱਲੇ ਆਉਂਦੀਆਂ ਤੇ ਆਪਦੇ ਵਾਸਤੇ, ਜਿਹੜੇ ਕੰਮ ਰੋਜ਼ ਦੇ ਕਰਨ ਵਾਲੇ ਹੁੰਦੇ ਤੇ ਉਹ ਨਹੀਂ ਹੁੰਦੇ ਤੀ ਸਾਡੇ ਕੋਲੇ। ਕਈ ਕਿੰਨੇ ਟਾਈਮ ਦੀਆਂ ਲਿਆਉਣ ਵਾਲੀਆਂ ਤੀਆਂ, ਬਸ ਘੋਲ ਕਰ ਰੱਖੀ ਤੀ। ਅੱਜ ਅਸੀਂ ਇਹ ਵੀ ਲੈ ਆਏ। ਅੱਜ ਮੇਰੇ ਕੋਲ ਹਲਕੇ ਹਲਕੇ ਤਿੰਨ ਕੰਮ ਤੀ, ਇੱਕ ਮੈਂ ਬਸ ਥੈਰੇਪੀ ਕਰਾ ਕੇ ਆਉਂਦੀ ਹੁੰਦੀ ਹਾਂ। ਦੇਖੋ ਜੀ, ਇਹ ਆਪਾਂ ਨੇ ਪਿਓਰ ਕਾਟਨ ਦੀ ਲਿਆਂਦੀ ਹੈ ਚਾਦਰ, ਬੈੱਡ ਸ਼ੀਟ।
ਤੇ ਇਹ ਵੀ ਪਿਓਰ ਕਾਟਨ ਦੀ ਹੋਈ ਹੈ। ਇੱਕ ਥੋੜ੍ਹੀ ਜਿਹੀ ਮਹਿੰਗੀ ਹੈ, ਇੱਕ ਸਸਤੀ ਹੈ, ਫਿਰ ਦੋਨੇ ਰੇਟ ਦੀ ਲਿਆਂਦੀਆਂ। ਹੁਣ ਆਪਣੇ ਦੋ ਬੈੱਡਾਂ ਹੋਣ ਕਰਕੇ ਨਾ ਚਾਦਰਾਂ ਵੀ ਖਤਮ ਹੋਈਆਂ ਰਹਿੰਦੀਆਂ ਨੇ। ਹਾਂ, ਮੈਂ ਅਸਪ੍ਰੀਤ ਨੂੰ ਕਹਿੰਦੀ ਹਾਂ ਇੱਧਰੋਂ ਚਾਦਰ ਚੱਕਤੀ ਤੀ ਉਹਨਾਂ ਨੇ ਵੀ ਇਹ ਵਿਛਾ ਦਿਓ। ਦੇਖੀ ਕੀ ਕੁਛ ਹੈ ਹਨਾ ਇਹਦੇ ਵਿੱਚ ਕਿੰਨਾ ਲੈ। ਇਹਦੇ ਪਤਾ ਕੀ, ਤਾਂ ਹੀ ਮਹਿੰਗੇ ਕਰ ਰੱਖੇ ਨੇ, ਇਹਦੀ ਮੋਟਰ ਦੀ ਵੀ ਸੇਫਟੀ ਹੈ, ਉੱਪਰ ਪਲਾਸਟਿਕ ਲਾਈ ਹੋਈ ਹੈ, ਪਾਣੀ ਪੂਣੀ ਨਹੀਂ ਪੈਂਦਾ, ਉਹ ਤਾਂ ਗਲ ਜਾਂਦੀਆਂ ਨੇ। ਇਹ ਤਾਂ ਬਹੁਤ ਘੈਂਟ ਚੀਜ਼ ਬਣਾਈ ਹੋਈ ਹੈ, ਤਾਂ ਹੀ ਪੈਸੇ ਲੈ ਲਏ। ਉਹ ਨਟ ਨੂਟ ਪਏ ਨੇ ਵਿੱਚ ਹਨਾ, ਨਟ ਹੀ ਡਿੱਗਿਆ, ਹੋਰ ਕੀ ਇਹ 'ਚ।
ਕਿੱਥੇ ਨਾ ਟੱਪੇ?
ਦੇਖੋ ਜੀ ਕੂਲਰ ਦੇ ਅੰਦਰ ਦਾ ਵਿਊ। ਉਹ ਉਹਦੇ ਪਿਆ। ਤੂੰ ਕੀ ਕਹਿੰਦਾ ਤੀ?
ਮੈਂ ਤਾਂ ਲਿਫਾਫੇ ਲੁੱਕ ਕਹਿੰਦੀ।
ਇਹ ਤਾਂ ਲਪੇਟੇ ਹੋਏ ਨੇ ਤੇ ਪਾਣੀ ਪੈਣ ਤੋਂ। ਚਲੋ ਜੀ, ਕੂਲਰ ਦੀ ਕਰਤੀ ਸੈਟਿੰਗ ਪਿੰਦਰ ਨੇ। ਹੁਣ ਮੈਂ ਮੈਸਾਂ ਨਵਾਉਣੇ ਆਪਾਂ, ਸਾਢੇ ਪੰਜ ਹੋ ਗਏ, ਮੈਂ ਵੀ ਕੰਮ ਕਰਦੀ ਹਾਂ। ਪਹਿਲਾਂ ਮੈਂ ਨਹਾਉਣੀ ਆ, ਪਿੰਦਰ ਮੋਟਰ ਚਲਾਊਗਾ ਠੰਡੇ ਪਾਣੀ ਨਾਲ, ਗਰਮੀ 'ਚ ਬਹੁਤ ਔਖੇ ਹੋਏ ਪਏ ਆ। ਅਸੀਂ ਨੇ ਅੱਜ ਦਵਾਈ ਲੈਣ ਜਾਣਾ ਤੇ ਉੱਥੇ ਵੀ ਨਹੀਂ ਜਾਇਆ ਗਿਆ। ਸਾਡੀ ਮੱਝ ਬਸ ਅੱਜ ਦਿਨ ਪੂਰੇ ਹੋ ਗਏ ਦੇ, ਹੁਣ ਇਹਨੂੰ ਅਸੀਂ ਛੱਡ ਕੇ ਨਹੀਂ ਜਾ ਸਕਦੇ। ਦੇਖਾਂਗੇ ਜੇ ਪਿੰਦਰ ਘਰੇ ਰਿਹਾ ਇੱਕ ਦਿਨ ਫਿਰ ਲੈ ਆਵਾਂਗੇ, ਨਹੀਂ ਫਿਰ ਅਜੇ ਪੰਜ ਚਾਰ ਦਿਨ ਠਹਿਰ ਕੇ ਲਿਆਵਾਂਗੇ। ਮਸਾਂ ਦੁੱਧ ਹੋਊਗਾ, ਬਹੁਤ ਗਰਮੀ ਹੋਈ ਪਈ ਹੈ। ਚਲੋ ਜੀ, ਤੁਸੀਂ ਅੱਜ ਵਾਲੇ ਬਲੌਗ ਨਾਲ ਕਰੋ ਇੰਜੋਏ। ਮੇਰੇ ਵਾਸਤੇ ਕੂਲਰ ਆ ਗਿਆ, ਮੈਂ ਆਪਦੇ ਜ਼ੋਰ ਜ਼ਬਰਦਸਤੀ ਲੈ ਆਈ। ਤੇ ਗਰਮੀ ਬਹੁਤ ਹੋਈ ਪਈ ਤੀ, ਕੀ ਕਰੀਏ। ਚਲੋ ਜੀ, ਹੁਣ ਪਿੰਦਰ ਇਹਦੀ ਸੈਟਿੰਗ ਕਰਕੇ ਪਾਣੀ ਪਾ ਦੂਗਾ ਇਹ 'ਚ, ਮੈਂ ਰਸੋਈ ਸਾਫ਼ ਕਰਦੀ ਹਾਂ ਤੇ ਨਹਾ ਨੂਹ ਕੇ ਫਿਰ ਸਬਜ਼ੀ ਸੁਬਜ਼ੀ ਚੀਰਦੇ ਹਾਂ। ਦੇਖੀ ਭਰਿੰਡੀਆਂ ਲਿਆ ਕੇ ਇੱਥੇ ਟੰਗਤੀਆਂ ਵੀ ਇਹਨੂੰ ਆਪਾਂ ਧੋ ਧੂ ਲਾਂਗੇ। ਚਲੋ ਜੀ, ਚਲੋ ਜੀ, ਹੁਣ ਮੈਂ ਭਰਿੰਡੀਆਂ ਧੋ ਕੇ ਸੁੱਕਣੀਆਂ ਪਾਉਂਦੀ ਹਾਂ, ਸਰਦਾਰ ਜੀ ਨੇ ਲਿਆ ਕੇ ਇੱਥੇ ਟੰਗਤੀਆਂ। ਪਿੰਦਰ ਨਾਲੇ ਮੋਟਰਸਾਈਕਲ ਅੰਦਰ ਕਰ ਦੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।